ਖਬਰ ਆਪਾਂ ਹੋਰ ਸਾਂਝੀ ਕਰ ਗਏ, ਇਹ ਵੀ ਸ਼ਾਇਦ ਖਬਰ ਆਪਾਂ ਪਹਿਲਾਂ ਵੀ ਸਾਂਝੀ ਕੀਤੀ ਸੀ ਦੋਸਤਾਂ ਦੇ ਨਾਲ, ਪਰ 28 ਸਾਲ ਲੱਗੇ ਕਹਿੰਦੇ ਇਹ ਗੱਲ ਨੂੰ ਪੁਖਤਾ ਹੋਣ ਦੇ ਵਿੱਚ। ਇੱਕ ਮਾਂ ਪੁੱਤ ਨੇ ਇੱਥੇ ਫਿਰੋਜ਼ਪੁਰ ਦੇ ਵਿੱਚ ਹਵਾਈ ਸੈਨਾ ਦੀ ਪੱਟੀ ਕਹਿੰਦੇ ਵੇਚਤੀ ਜੀ, ਹਵਾਈ ਸੈਨਾ ਦੀ ਪੱਟੀ ਵੇਚਤੀ ਤੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਹੁਣ 28 ਸਾਲ ਬਾਅਦ ਕੇਸ ਦਰਜ ਹੋਇਆ।
ਫੱਤੂ ਵਾਲੇ। ਤੁਸੀਂ ਇਸ ਖਬਰ ਤੇ ਨਿਗਾਹ ਰੱਖੀ ਆ ਤੇ ਬਿਹਤਰ ਹੈ, ਚਲੋ ਵਧੀਆ ਗੱਲ ਆ। ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਨੰਗਲ ਦੇ ਵਿੱਚ ਨਾ ਜੋ ਹੈਗਾ ਨਾ National Fertilizer and Chemical Limited NFL,
ਜੀ। ਹੂੰ
ਉਹਦੀ ਜ਼ਮੀਨ ਆ ਸ਼ਾਇਦ 100 ਕਿੱਲੇ ਤੋਂ ਵੱਧ।
ਹੂੰ
2008-10 ਦੇ ਨੇੜੇ ਤੇੜੇ ਤੇ ਉਹ ਜ਼ਮੀਨ ਜਿਹੜੀ ਆ ਉਨੀ ਪੂਰੀ ਸੀ, ਪਰ ਆਹ ਅਗਾਂਹ ਜਿਹੜੇ ਸਾਲ ਆਏ ਨੇ, ਲਾ ਲਓ 10-15 ਸਾਲ ਜਿਹੜਾ ਵੀ ਸਮਾਂ ਗੁਜ਼ਰਿਆ, ਦੱਸਦੇ ਕਿ 15 ਕਿੱਲੇ ਜ਼ਮੀਨ ਹੀ ਗਾਇਬ ਹੋ ਗਈ ਹੈ ਉਹਦੇ 'ਚ।
ਜੀ। ਹੂੰ ਹੂੰ
ਕੀ
ਕੌਣ ਲੈ ਗਿਆ, ਕਿੱਧਰ ਲੈ ਗਿਆ ਤੇ ਕਿਵੇਂ ਲੈ ਗਿਆ?
ਇਹ ਤੇ ਹੁਣ ਖੁਦਾ ਜਾਣਦਾ ਹੈ ਜੀ, ਜਾਂ ਜਿਹੜੇ ਲਿਜਾਣ ਵਾਲੇ ਉਹ ਜਾਣਦੇ ਆ।
ਹੂੰ ਭੇਜਣ ਵਾਲੇ ਜਾਣਦੇ ਆ ਜਾਂ ਲਿਜਾਣ ਵਾਲੇ ਜਾਣਦੇ ਆ?
ਮੈਂ ਤੁਹਾਨੂੰ ਦੱਸ ਰਿਹਾ ਕਿ ਪੰਜਾਬ 'ਚ ਅਲੋਕਾਰੀ ਚੀਜ਼ਾਂ ਵਾਪਰਦੀਆਂ।
ਹੂੰ
ਕੱਲ ਇੱਥੇ ਜਲਾਲਾਬਾਦ ਦੇ ਲਾਗੇ ਪਿੰਡ ਆ, ਉੱਥੋਂ ਹੈਰਾਨ ਕਰਨ ਵਾਲੀ ਖਬਰ ਆਈ ਕਿ ਆਂਗਣਵਾੜੀ ਦੇ ਵਿੱਚ ਕਿਸੇ ਨੇ ਲਾਹਣ ਪਾਈ ਹੋਈ ਆ, ਸ਼ਰਾਬ ਪਾਈ ਆ।
ਜੀ। ਹੂੰ ਇਹ ਵੀ ਅਲੋਕਾਰੀ ਹੈ, ਸੱਚੀ ਗੱਲ।
ਇਸ ਏਰੀਏ ਦੇ ਕੁਝ ਲੋਕ ਜਾਂ ਕੁਝ ਪਿੰਡ ਤੇ ਹੈ ਨੇ ਇਸ ਕੰਮ 'ਚ। ਤੁਸੀਂ ਹਿਸਾਬ ਲਾ ਲਓ ਕਿ ਬਈ NFL ਦੀ ਜ਼ਮੀਨ ਗਾਇਬ ਹੋ ਜਾਂਦੀ ਹੈ 15 ਕਿੱਲੇ, ਤੇ ਇਸ ਤੋਂ ਇਲਾਵਾ ਆਂਗਣਵਾੜੀ ਦੇ ਵਿੱਚ ਹੀ ਜਾ ਕੇ ਲਾਹਣ ਪਾਈ ਜਾਂਦੀ ਆ।
ਹੂੰ
ਉਹ ਗਾਣਾ ਸੀ ਇੱਕ ਗੋਵਿੰਦੇ ਦੀ ਫਿਲਮ ਦੇ ਵਿੱਚ, "It happens only in India." ਮੈਂ ਕਹਿੰਦਾ ਕਿ ਕੁਝ ਚੀਜ਼ਾਂ ਉਹ ਪੰਜਾਬ 'ਚ ਹੀ ਵਾਪਰ ਸਕਦੀਆਂ।
ਜੀ ਜੀ। ਪੰਜਾਬ 'ਚ, ਇੰਡੀਆ ਤੋਂ ਵੀ ਥੱਲੇ ਆ ਕੇ ਪੰਜਾਬ 'ਚ ਵੇਖੀਏ, ਇੱਥੇ ਹੀ ਵਾਪਰਦੀਆਂ ਨੇ।
ਤਾਂ ਕਮਾਲ ਦੀ ਗੱਲ ਇਹ ਹੈ ਕਿ ਭਾਈ ਹੁਣ ਤੁਸੀਂ ਵੇਖੋ, ਉਹ ਜ਼ਮੀਨ 15 ਕਿੱਲੇ ਕਿੱਦਾਂ ਗਈ ਚਲੀ?
ਜੀ।
ਮਿਲੀ ਭੁਗਤ ਤੋਂ ਬਗੈਰ ਤੇ ਜਾ ਨਹੀਂ ਸਕਦੀ।
ਬਿਲਕੁਲ।
ਤੇ ਆਂਗਣਵਾੜੀ ਦੇ ਵਿੱਚ ਲਾਹਣ ਪੈ ਜਾਣੀ, ਇਹ ਵੀ ਇਦਾਂ ਲੱਗਦਾ ਕੋਈ ਰਲਿਆ ਮਿਲਿਆ ਹੋਏਗਾ।
ਹੂੰ
ਇਸੇ ਤਰ੍ਹਾਂ ਜੇ ਮੰਨ ਲਓ ਹਵਾਈ ਫੌਜ ਦੀ ਕੋਈ ਹਵਾਈ ਪੱਟੀ, ਉਹਦੀ ਸੇਲ ਡੀਡ ਹੁੰਦੀ ਆ, ਤਾਂ ਫਿਰ ਕਿਵੇਂ ਨਹੀਂ ਕਹਿ ਸਕਦੇ ਆਪਾਂ ਕਿ ਉੱਥੇ ਕੋਈ ਰਲਿਆ ਨਾ ਹੋਊਗਾ?
ਹੂੰ ਬਿਲਕੁਲ, ਇੱਦਾਂ ਤੇ ਹੋ ਨਹੀਂ ਸਕਦਾ, 15 ਕਿੱਲੇ ਵੀ ਬਹੁਤ ਹੁੰਦੇ ਨੇ।
ਸਰ, ਇਸ ਮੁੱਦੇ ਨੂੰ ਚੁੱਕਣ ਵਾਲਾ ਪਤਾ ਕੌਣ ਆ?
ਜੀ।
ਸਾਬਕਾ ਕਾਨੂੰਗੋ ਹੈ ਨਿਸ਼ਾਨ ਸਿੰਘ, ਉਹਨੇ ਇਸ ਮੁੱਦੇ ਨੂੰ ਚੁੱਕਿਆ ਸੀ।
ਹੂੰ
ਇਹਨਾਂ ਨੇ 1997 ਦੇ ਨੇੜੇ ਤੇੜੇ ਆ ਕੇ ਜ਼ਮੀਨ ਤੇ 1935 ਦੇ ਕਰੀਬ ਐਕਵਾਇਰ ਹੋਈ ਆ ਗੋਰਿਆਂ ਦੇ ਵੇਲੇ।
ਜੀ। ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਮਤਲਬ ਕਿ ਲੈਂਡ ਰਿਫਾਰਮ ਹੋਇਆ ਮੇਰੇ ਖਿਆਲ ਦੇ ਨਾਲ 50ਵੇਂ ਦੇ ਦਹਾਕੇ 'ਚ, ਉਸ ਰਿਕਾਰਡ ਦੇ ਮੁਤਾਬਕ ਵੀ ਇਹਦੀ ਜ਼ਮੀਨ ਦੀ ਜੋ ਆਪਾਂ ਕਹਿ ਲਈਏ ਕਿ ਐਕੁਜੀਸ਼ਨ ਹੈ, ਉਹ ਗਵਰਨਮੈਂਟ ਦੇ ਕੋਲ ਆ, ਠੀਕ ਆ, ਉਸ ਰਿਕਾਰਡ ਦੇ ਮੁਤਾਬਕ ਵੀ।
ਜੀ। ਹੂੰ ਜੀ। ਹੂੰ
ਅੱਗੇ ਆ ਕੇ ਫਿਰ 1997 ਚ ਸੇਲ ਡੀਡ ਹੋ ਜਾਂਦੀ ਆ ਪੰਜ ਬੰਦਿਆਂ ਦੇ ਨਾਲ। ਇਹ ਤੇ ਕਿਸੇ ਨੂੰ ਪਤਾ ਹੀ ਨਹੀਂ ਸੀ ਲੱਗਣਾ।
ਹੋਇਆ ਕੀ ਕਿ ਉਹ ਪੰਜ ਬੰਦੇ ਜਿਹੜੇ ਸੀ ਖਰੀਦਦਾਰ, ਉਹਨਾਂ ਕੋਲ ਜ਼ਮੀਨ ਚਲੇ ਗਈ।
ਜੀ।
ਇੰਟਰਸਟਿੰਗ ਹੈ ਗੱਲ ਇਹ, ਤੁਸੀਂ ਉੜਦੀ ਉੜਦੀ ਗੱਲ ਤੇ ਸਾਰੇ ਪਾਸੇ ਸੁਣੀ ਹੋਣੀ ਆ।
ਹੂੰ। ਹਾਂਜੀ ਹਾਂਜੀ।
ਵਿਚਲੀ ਗੱਲ ਇਹ ਆ ਕਿ ਜਦੋਂ ਉਹ ਊਸ਼ਾ ਤੇ ਉਹਦਾ ਮੁੰਡਾ, ਪਤਾ ਨਹੀਂ ਕੀ ਨਾਮ ਹੈ ਉਹਦਾ, ਨਵੀਨ, ਜਿਹੜੇ ਦਿੱਲੀ ਰਹਿੰਦੇ ਆ, ਉਹ ਨਵੀਨ ਹੀ ਹੈ ਸ਼ਾਇਦ ਉਹਦਾ ਨਾਮ, ਤੇ ਇਹਨਾਂ ਨੇ ਵੇਚਤੀ।
ਹੂੰ। ਜੀ।
ਪੰਜ ਖਰੀਦਦਾਰ ਸੀ, ਉਹ ਜਿਹੜੀ 10-15 ਕਿੱਲੇ ਜ਼ਮੀਨ ਸੀ ਇਹ।
ਹੂੰ।
ਤਾਂ ਇਹ ਜਦੋਂ ਜ਼ਮੀਨ ਵਿਕ ਗਈ, ਹੋਇਆ ਕੀ ਕਿ 4-5 ਸਾਲ ਬਾਅਦ ਫੌਜ ਨੇ ਉਹਨਾਂ ਨੂੰ ਬੇਦਖਲ ਕਰ ਦਿੱਤਾ। ਉਹ ਕੋਰਟ 'ਚ ਚਲੇ ਗਏ। ਉਹ ਕਹਿੰਦੇ ਜੀ ਅਸੀਂ ਤੇ ਪੈਸਿਆਂ ਨਾਲ ਖਰੀਦੀ ਹੈ।
ਹੂੰ। ਖਰੀਦੀ ਹੈ ਜੀ।
ਉੱਥੋਂ ਪੈ ਗਿਆ ਰੌਲਾ।
ਹੂੰ।
ਉੱਥੋਂ ਫਿਰ ਇਹ ਮਾਮਲਾ ਤੁਰਦਾ ਤੁਰਦਾ ਤੁਰਦਾ, ਉਹ ਜਦੋਂ ਕੋਰਟ ਗਏ, ਫਿਰ ਕਾਨੂੰਗੋ ਜਿਹੜੇ ਸਾਬਕਾ ਨਿਸ਼ਾਨ ਸਿੰਘ, ਉਹਨਾਂ ਨੇ ਇਹਦੀ ਪੈਰਵਾਈ ਕੀਤੀ ਤੇ ਮਾਮਲਾ ਖਿੱਚ ਕੇ ਫਿਰ FIR ਤੱਕ ਲੈ ਕੇ ਆਏ ਨੇ।
ਹੂੰ।
ਸੋ ਇਹ ਗਾਂਹ ਦੀਆਂ ਗੱਲਾਂ ਨੇ ਸਭ, ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਕੀ ਕੁਝ ਚੱਲਣ ਡਿਆ, ਕੀ ਕੁਝ ਹੋਣ ਡਿਆ। ਕੁਝ ਚੀਜ਼ਾਂ ਤੇ ਆ ਜਾਂਦੀਆਂ ਰਿਕਾਰਡ ਤੇ, ਤੇ ਆਪਾਂ ਦੇਖ ਲੈਂਦੇ ਆ, ਪਰ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਹਲੇ ਅਦੇਖ ਨੇ, ਉਹ ਸਾਹਮਣੇ ਨਹੀਂ ਆਉਂਦੀਆਂ।
ਹੂੰ। ਜੀ, ਬਿਲਕੁਲ ਬਿਲਕੁਲ। ਬੱਲੀ ਸਾਹਿਬ ਕਹਿ ਰਹੇ ਨੇ ਕਿ 28 ਸਾਲ ਪੁਰਾਣਾ ਮਾਮਲਾ ਦੱਸਦੇ ਨੇ ਕਹਿੰਦੇ, ਤੇ ਬੀਬੀ ਦੇ ਮੁੰਡੇ ਦੀ ਉਮਰ ਤੇ ਕਹਿੰਦੇ 30 ਕੁ ਸਾਲ ਲੱਗਦੀ ਹੈ, ਤੇ ਉਦੋਂ ਕਹਿੰਦੇ 2 ਸਾਲ ਦਾ ਹੀ ਸੀ ਬੱਚਾ। ਪਰ ਚਲੋ ਆਪਾਂ ਇਹ ਤੇ ਨਹੀਂ ਕਹਿ ਸਕਦੇ ਹੁਣ ਬੱਚੇ ਦਾ ਹੀ ਕਰੀਏ।
ਹੁਣ ਉਮਰ ਦਾ ਸਰਟੀਫਿਕੇਟ ਤੇ ਆਪਣੇ ਕੋਲ ਹੈ ਨਹੀਂਗਾ, ਪਰ ਉਹ ਦੋਵਾਂ ਦੇ ਨਾਮ ਤੇ ਹੀ FIR ਜਿਹੜੀ ਆ ਉਹ ਕੱਟੀ ਗਈ ਆ।
ਜੀ। ਹੂੰ। ਹੂੰ। ਜੀ ਜੀ। ਚਲੋ ਖੈਰ ਪਈ ਹੈ ਤੇ ਅਜੀਬ, ਜਿਵੇਂ ਤੁਸੀਂ ਅਲੋਕਾਰੀ ਸ਼ਬਦ ਵਰਤਿਆ ਸੀ, ਅਲੋਕਾਰੀ ਚੀਜ਼ਾਂ ਹੀ ਹੁੰਦੀਆਂ ਨੇ ਜਿਹੜੀਆਂ ਸਮਝ ਵੀ ਨਹੀਂ ਆਉਂਦੀਆਂ ਵੀ ਕਿਵੇਂ ਹੋ ਗਿਆ ਇਹ, ਵਾਪਰ ਕਿਵੇਂ ਗਿਆ।